ਆਪਾਂ ਹੁਣ ਵੱਢੀ ਲੈਂਦੇ ਹਾਂ, ਉਹ ਵੀ ਪਾਪ ਆ। ਜਿਵੇਂ ਹੁਣ ਕਈ ਇੱਥੇ ਮੈਂ ਦੇਖਦਾ ਪਿਆ, ਜ਼ਮਾਨੇ ਮੁਤਾਬਕ ਕਈ ਲੀਡਰ ਪੈਸਾ ਜੋੜੀ ਜਾਂਦੇ ਆ ਅਤੇ ਮੁੜ ਕੇ ਉਹਨਾਂ ਦੀ ਅਗਾਂਹ ਔਲਾਦ ਮਾੜੀ ਨਿਕਲ ਆਉਂਦੀ, ਉਹ ਕੋਈ ਸਮੈਕਾਂ ਪੀਤੀ ਜਾਂਦਾ ਅਤੇ ਉਹ ਰੋੜ੍ਹੀ ਜਾਂਦੇ ਆ। ਪੈਸਾ ਜੋੜਨਾ ਅਤੇ ਰੋੜ੍ਹਨਾ ਕੋਈ ਚੰਗੀ ਗੱਲ ਨਹੀਂ। ਅਸੀਂ ਕਹਿੰਦੇ ਉਨਾ ਹੀ ਕਮਾਓ ਜਿੰਨੇ ਕੁ ਨਾਲ ਬੰਦੇ ਦਾ ਗੁਜ਼ਾਰਾ ਹੋ ਜੇ, ਆਈ ਚਲਾਈ ਚੱਲੇ, ਅਤੇ ਉਹ ਵਧੀਆ ਸੌਖੀ ਜਿੰਦ ਜਾਨ ਆ। ਅਤੇ ਜਦੋਂ ਆਪਾਂ ਜਦੋਂ ਪੁੱਠੇ ਕੰਮਾਂ 'ਚ ਪਵਾਂਗੇ, ਮਾੜੀਆਂ ਆਦਤਾਂ ਕਰਾਂਗੇ, ਅਤੇ ਫਿਰ ਆਪੇ ਖਰਚੇ ਵੀ ਵਧਣੇ ਆ ਅਤੇ ਸਾਰੇ ਕੰਮ ਵਿਗੜਨੇ ਆ, ਫਿਰ ਔਲਾਦ ਵੀ ਵਿਗੜੂਗੀ। ਜਦੋਂ ਆਪਾਂ ਮਾੜੇ ਕੰਮਾਂ 'ਚ ਜਾਵਾਂਗੇ ਤਾਂ ਔਲਾਦ ਨੇ ਵਿਗੜਨਾ ਵਿਗੜਨਾ। ਸੋ ਇਸ ਕਰਕੇ ਮੇਰੀ ਬੇਨਤੀ ਆ ਵੀ ਹਾਂ, ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ ਵੀ ਚੰਗੀ ਸੋਚ ਰੱਖੋ, ਲੈਣੇ ਦੇਣੇ ਜਿਹੜੇ ਨਾ ਇਹ ਵਿਵਹਾਰ ਬੰਦ ਕਰੋ ਅਤੇ ਸਿੰਪਲ ਵਿਆਹ ਕਰੋ। ਜ਼ਰੂਰੀ ਨਹੀਂ ਗਾ ਵੀ ਆਪਾਂ ਜੇ ਗੁਰਦੁਆਰੇ 'ਚ ਵੀ ਕਰਨਾ ਹੈ ਤਾਂ ਅਸੀਂ ਆਨੇ ਵੀ ਚਾਹ ਪਾਣੀ ਵੀ ਨਾ ਹੋਵੇ ਅਤੇ ਜਿਵੇਂ ਗੁਰਦੁਆਰੇ ਦਾ ਲੰਗਰ ਬਣਿਆ ਉੱਥੋਂ ਛਕ ਕੇ ਵਿਆਹ ਕਰ ਲਓ ਤਾਂ ਵੀ ਕੋਈ ਗੱਲ ਨਹੀਂ, ਉਹ ਸਿੰਪਲ ਆ। ਗੁਰਦੁਆਰਿਆਂ 'ਚ ਚੱਲਦਾ ਪਿਆ ਲੰਗਰ ਅਤੇ ਉਹ ਗੁਰੂ ਦਾ ਲੰਗਰ, ਉਹ ਸਾਰਿਆਂ ਦਾ ਸਾਂਝਾ ਲੰਗਰ, ਉਹ ਕਿਸੇ ਦਾ ਇੱਕ ਦਾ ਥੋੜ੍ਹਾ ਹੈ, ਉਹ ਤਾਂ ਸਾਰਿਆਂ ਦਾ ਸਾਂਝਾ ਲੰਗਰ, ਉੱਥੋਂ ਛਕ ਕੇ ਵੀ ਵਿਆਹ ਕਰ ਲਓ। ਅਤੇ ਮੈਂ ਤਾਂ ਉਹ ਗੱਲ 'ਚ ਵੀ ਰਾਜੀ ਹਾਂ ਵੀ ਜ਼ਰੂਰੀ ਨਹੀਂ ਗਾ ਵੀ ਉਹ ਲੜਕੀ ਵਾਲਾ ਜੇ ਲੜਕੀ ਉਹਨੇ ਗੁਰਦੁਆਰੇ 'ਚ ਵਿਆਹ ਕਰਨਾ ਅਤੇ ਉਹ ਆਪਦੇ ਕੋਲੋਂ ਲੰਗਰ ਛਕਾਵੇ, ਉਹ ਗੁਰਦੁਆਰੇ ਦਾ ਜਿਹੜਾ ਜਲ ਪਾਣੀ ਉਹ ਛਕ ਕੇ ਵਿਆਹ ਕਰ ਲੈਣਾ ਚਾਹੀਦਾ।
ਪਰ ਚੇਅਰਮੈਨ ਸਾਹਿਬ, ਤੁਸੀਂ ਤਾਂ ਵਿਆਹ ਦੀ ਗੱਲ ਕਰਦੇ ਹੋ, ਜਿਹੜੇ ਪਾਠ ਦੇ ਭੋਗ ਆ, ਆਪਾਂ ਤਾਂ ਸੰਗਤ ਪੰਗਤ ਦੀ ਰੀਤੀ ਉੱਥੇ ਨਹੀਂ ਰਹਿ, ਆਪਾਂ ਟੈਂਟ ਲਾਉਣ ਲੱਗ ਗਏ। ਉੱਥੇ ਹਲਵਾਈ ਮਤਲਬ ਇਹੋ ਜਿਹੇ ਜਾਣ ਲੱਗ ਪਏ ਜਿਹੜੇ ਮਤਲਬ ਤੰਬਾਕੂ ਦਾ ਸੇਵਨ ਕਰਦੇ ਹੋਣਗੇ, ਕੋਈ ਨਹੀਂ ਵੇਂਹਦਾ ਉਹਨਾਂ ਨੂੰ, ਕੋਈ ਨਹੀਂ ਉੱਥੇ ਮਤਲਬ ਸਫਾਈ ਵੇਂਹਦਾ। ਆਪਾਂ ਟੈਂਟ ਲਾ ਕੇ ਅਤੇ ਆਪਾਂ ਭੋਗਾਂ ਦੇ ਇੰਨਾ ਖਰਚ ਕਰੀ ਜਾਂਦੇ ਹਾਂ, ਇਹ ਕਿੱਧਰ ਨੂੰ ਫਿਰ ਤੁਸੀਂ ਸਾਦੇ ਵਿਆਹ ਦੀ ਗੱਲ ਕਰਦੇ ਆ, ਭੋਗ ਵਿਆਹਾਂ ਤੋਂ ਅਗਾਂਹ ਚਲੇ ਗਏ ਜੀ।
ਹੁਣ ਇੱਦਾਂ ਹੋ ਗਿਆ ਵੀ ਮੈਂ ਦੇਖਦਾ ਪਿਆ ਕਈ ਪਰਿਵਾਰ ਇਹੋ ਜਿਹੇ ਆ, ਉਹਨਾਂ ਦੀਆਂ ਪਰਿਵਾਰਾਂ ਦੀਆਂ ਔਲਾਦਾਂ ਇਹੋ ਜਿਹੀਆਂ ਹੈ, ਜਿਹੜਾ ਬ ਮਾਂ ਪਿਓ ਜੀਂਦਾ ਹੈ ਉਹਨੂੰ ਜੀਂਦੇ ਨੂੰ ਤਾਂ ਪਾਣੀ ਦੇ ਕੇ ਨਹੀਂ ਰਾਜੀ, ਅਤੇ ਜਦੋਂ ਉਹ ਮਰ ਜਾਂਦਾ ਹੈ ਤਾਂ ਮਗਰੋਂ ਉਹਦੇ ਭੋਗਾਂ ਦੇ ਉੱਤੇ ਟੈਂਟ ਲਾ ਲਾ ਕੇ ਇੰਨੇ ਖਰਚੇ ਕਰਦੇ ਆ ਵੀ ਪਤਾ ਨਹੀਂ ਕਿੰਨੇ ਕੁ ਅਮੀਰ ਹੋ ਜਾਂਦੇ ਆ। ਲੋਕਾਂ ਨੂੰ ਵਿਖਾਵਾ ਕਰਨ ਵਾਸਤੇ ਉਹ ਵਿਖਾਵੇ ਨਹੀਂ ਕਰਨੇ ਚਾਹੀਦੇ, ਬੰਦ ਚਾਹੀਦੇ।
ਆ ਵੀ ਜਿਉਂਦੇ ਜੀ ਨੂੰ ਪੁੱਛਣਾ ਨਹੀਂ, ਹਾਂਜੀ, ਜਿਉਂਦੇ ਜੀ ਮਾਪਿਆਂ ਨੂੰ ਪੁੱਛਣਾ ਨਹੀਂ ਮੁੜ ਕੇ।
ਜੀਂਦਿਆਂ ਜੀਂਦੇ ਪੁੱਛਣਾ ਕੋਈ ਨਹੀਂ।
ਹਾਂਜੀ
ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ, ਜੀਂਦਿਆਂ ਨੂੰ ਤੇ ਪੁੱਛਦਾ ਕੋਈ ਨਹੀਂ ਅਤੇ ਮਰਿਆਂ ਦੇ ਮੂੰਹ 'ਚ ਘਿਓ ਪਾਉਂਦੇ ਆ। ਇਹ ਗਲਤ ਗੱਲ ਆ, ਇਹ ਰਿਵਾਜ ਜਿਹੜਾ ਇਹ ਵੀ ਗਲਤ ਆ।
ਹਾਂਜੀ
ਜੀਂਦਿਆਂ ਨੂੰ ਤਾਂ ਆਪਾਂ ਪਾਣੀ ਨਹੀਂ ਪੁੱਛਦੇ ਅਤੇ ਮਰੇ ਪਏ ਦੇ ਮੂੰਹ 'ਚ ਘਿਓ ਪਾਉਣਾ। ਜੇ ਘਿਓ ਪਾਉਣਾ ਹੈ ਤਾਂ ਉਹਨੂੰ ਪਹਿਲੋਂ ਵੀ ਉਹਦੀ ਸੇਵਾ ਕਰੋ, ਉਹਦੇ ਇੱਜ਼ਤ ਕਰੋ, ਉਹਦੇ ਪੈਰ ਧੋਵੋ, ਉਹਦੇ ਨੁਹਾਓ ਧੁਆਓ, ਲੀੜਾ ਕੱਪੜਾ ਚੰਗਾ ਸਾਫ ਸੁਥਰਾ ਪਾ ਕੇ ਰੱਖੋ। ਇਲਾਕੇ 'ਚ ਪਤਾ ਲੱਗ ਜੇ ਇੱਕ ਬੰਦਾ ਆਪਣੇ ਮਾਂ ਪਿਓ ਦੀ ਸੇਵਾ ਕਰਦਾ, ਉਹਨੂੰ ਵੇਖ ਕੇ ਦੂਜਾ ਵੀ ਆਪੇ ਕਰੂਗਾ। ਅਤੇ ਜੇ ਇੱਕ ਆ ਸੇਵਾ ਨਹੀਂ ਕਰਦਾ ਆਪਣੇ ਮਾਂ ਪਿਓ ਨੂੰ, ਹੁਣ ਤੁਸੀਂ ਦੇਖਦੇ ਪਏ ਜੇ ਵੀਡੀਓ ਆਉਂਦੀਆਂ ਰਹਿੰਦੀਆਂ ਵੀ ਪਹਿਲੋਂ ਤਾਂ ਬਾਪੂ ਚੰਗਾ ਭਲਾ ਹੁੰਦਾ, ਜਦੋਂ ਬਾਪੂ ਬਿਰਧ ਹੋ ਜਾਂਦਾ ਹੈ ਅਤੇ ਮੁੜ ਕੇ ਆਂਹਦੇ ਬਾਪੂ ਦਾ ਜਿਹੜਾ ਮੰਜਾ ਨਾ ਬਾਹਰ ਕਰ ਦਿਓ ਡਿਉਢੀ 'ਚ, ਤੇ ਇਹਨੂੰ ਖੰਘ ਆਉਂਦੀ ਆ, ਕਿਉਂਕਿ ਅੰਦਰ ਜੇ ਕੋਠੀ ਦੇ ਅੰਦਰ ਖੰਘੂਗਾ ਤੇ ਰੇਸ਼ਾ ਸੁੱਟੂਗਾ, ਇਹ ਖੰਘੂਗਾ, ਗੰਦ ਪਊਗਾ।
ਹਾਂਜੀ
ਸੋ ਇਸ ਕਰਕੇ ਮੈਂ ਕਹਿੰਦਾ ਜਿਹੜਾ ਸਮਾਜ ਹੈ ਇਹਨੂੰ ਥੋੜ੍ਹਾ ਥੋੜ੍ਹਾ ਬਦਲਣਾ ਚਾਹੀਦਾ। ਸਭ ਤੋਂ ਵੱਡਾ ਮਾਂ ਅਤੇ ਪਿਓ ਆ, ਭੈਣ ਅਤੇ ਭਰਾ ਹੈ। ਇਹ ਦੁਨੀਆ 'ਤੇ ਜੋ ਰਿਸ਼ਤੇ ਜਿਹੜੇ ਲੱਭਦੇ ਨਹੀਂ, ਅਤੇ ਜਿਹੜਾ ਵੀ ਮਰਜ਼ੀ ਕੋਈ ਵੇਖ ਲਓ, ਪਿੱਛੇ ਨੂੰ ਝਾਤੀ ਮਾਰ ਲਓ, ਇਹ ਕਦੀ ਨਹੀਂ ਲੱਭਣਗੇ, ਨਾ ਮਾਂ ਲੱਭੂਗੀ ਨਾ ਪਿਓ। ਜਿਹੜਾ ਇੱਕ ਵਾਰ ਚਲੇ ਗਿਆ ਉਹਨੇ ਮੁੜ ਕੇ ਆਉਣਾ ਨਹੀਂ। ਜੇ ਤੁਸੀਂ ਕਹੋ ਵੀ ਭਰਾ ਮਿਲ ਜੂ, ਭਰਾ ਨਹੀਂ ਮਿਲਣਾ, ਭੈਣ ਕਹੋਗੇ ਤਾਂ ਭੈਣ ਨਹੀਂ ਮਿਲਣੀ। ਇਹ ਜਿਹੜੇ ਰਿਸ਼ਤੇ ਆ ਨੇ ਸਾਂਭਣ ਵਾਲੇ ਆ। ਇਹ ਸਾਰੇ ਨੂੰ ਮੈਂ ਬੇਨਤੀ ਕਰਦਾ, ਇਹ ਨਹੀਂ ਮੈਂ ਕਹਿੰਦਾ ਵੀ ਇੱਕ ਪੰਜਾਬੀ ਨੂੰ ਕਹਿੰਦਾ, ਮੈਂ ਪੂਰੇ ਹਿੰਦੁਸਤਾਨ ਤੇ ਵਰਲਡ ਦੇ ਕਹਿੰਦਾ ਵੀ ਮਾਂ ਪਿਓ ਦੀ ਇੱਜ਼ਤ ਕਰੋ ਅਤੇ ਪਰਿਵਾਰ 'ਚ ਰਲ ਮਿਲ ਕੇ ਰਹਿਣਾ ਚਾਹੀਦਾ, ਇਤਫਾਕ ਰੱਖਣਾ ਚਾਹੀਦਾ, ਰਸੂਖ ਰੱਖਣਾ ਚਾਹੀਦਾ, ਰਲ ਮਿਲ ਕੇ ਰਹਿਣਾ ਚਾਹੀਦਾ। ਇਹ ਕੋਈ ਜ਼ਰੂਰੀ ਨਹੀਂ ਗਾ ਵੀ ਇਕੱਲੇ ਪਰਿਵਾਰ ਨਾਲ ਵੀ, ਮੈਂ ਤਾਂ ਕਹਿੰਦਾ ਵੀ ਜਿਸ ਪਿੰਡ 'ਚ ਰਹਿੰਦੇ ਉਹ ਪਿੰਡ 'ਚ ਵੀ ਰਲ ਮਿਲ ਕੇ ਰਹਿਣਾ ਚਾਹੀਦਾ, ਜੀ ਹਜ਼ੂਰੀ ਕਰਨੀ ਚਾਹੀਦਾ, ਵੱਡਿਆਂ ਦਾ ਇਤਮਾਨ ਕਰਨਾ ਚਾਹੀਦਾ, ਜਿਹੜਾ ਆਪਣੇ ਤੋਂ ਵੱਡਾ ਉਹਦੇ ਪੈਰੀਂ ਹੱਥ ਲਾ ਕੇ ਮਿਲਣਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ, ਬਰਾਬਰ ਦੇ ਨੂੰ ਜੱਫੀ ਪਾ ਕੇ ਮਿਲਣਾ ਚਾਹੀਦਾ, ਛੋਟਾ ਹੈ ਤਾਂ ਉਹਨੂੰ ਪਿਆਰ ਕਰਨਾ ਚਾਹੀਦਾ, ਜਿਹੜਾ ਐਂ ਜਾਪੇ ਵੀ ਮੇਰਾ ਇਹ ਭੈਣ ਭਰਾ ਹੈ, ਮੇਰਾ ਮਾਂ ਪਿਓ ਆ। ਸੋ ਇਸ ਕਰਕੇ ਸਾਰੀਆਂ ਜਿਹੜੀਆਂ ਗੱਲਾਂ ਮੇਰੀਆਂ ਹੈ ਤੇ ਵੇਖੋ ਐਸ ਕਲਯੁੱਗ ਦੇ ਜ਼ਮਾਨੇ 'ਚ ਚੁਭਵੀਆਂ ਔਖੀਆਂ ਨੇ, ਪਰ ਜਿਹੜਾ ਇਹ ਬੰਦਾ ਕਰਦਾ ਹੈ ਉਹ ਸੌਖਾ ਹੈ।
ਹਾਂਜੀ
ਅਸੀਂ ਵੀ ਆਪਣੇ ਮਾਂ ਪਿਓ ਦੀ ਇੱਜ਼ਤ ਕਰਦੇ ਹਾਂ ਅਤੇ ਹੁਣ ਸੌਖੇ ਹਾਂ। ਜਿੰਨਾ ਅਸੀਂ ਸਾ ਕਹਿੰਦੇ ਹਾਂ ਵੀ ਸਾਨੂੰ ਰੱਬ ਨੇ ਸੁੱਖ ਦਿੱਤਾ, ਰੱਬ ਹਰ ਇੱਕ ਨੂੰ ਦੇਵੇ। ਅਸੀਂ ਬਹੁਤ ਜ਼ਿਆਦਾ ਸੌਖੇ ਹਾਂ। ਮੇਰੇ ਹੁਣ ਤਿੰਨ ਬੇਟੇ ਆ, ਇੱਕ ਬੇਟੀ ਆ। ਬੇਟੀ ਦਾ ਬੇਟਾ ਸੱਤ ਸਾਲ ਦਾ ਹੋ ਗਿਆ, ਵੱਡੇ ਬੇਟੇ ਦਾ ਬੇਟਾ ਤਿੰਨ ਸਾਲ ਦਾ ਹੋ ਗਿਆ, ਜਿਹੜਾ ਉਹ ਤੋਂ ਛੋਟਾ ਬੇਟਾ ਉਹਦਾ ਹੁਣ ਵਿਆਹ ਧਰਿਆ, ਜਿਹੜਾ ਉਹ ਤੋਂ ਛੋਟਾ ਹੈ ਉਹਦੀ ਬੇਟੀ ਆ ਤਿੰਨ ਸਾਲ ਦੀ ਆ। ਅਤੇ ਮੈਂ ਹੁਣ ਇਹੋ ਰੱਬ ਅੱਗੇ ਅਰਦਾਸ ਕਰਦਾ, ਮਹਾਰਾਜ ਜਿਸ ਤਰ੍ਹਾਂ ਮੈਨੂੰ ਸੁੱਖ ਦਿੱਤਾ ਹੈ ਨਾ, ਇਸ ਤਰ੍ਹਾਂ ਸਾਰੇ ਪਰਿਵਾਰਾਂ ਨੂੰ ਸੁੱਖ ਦੇ, ਲੋਕੀ ਸੁਖੀ ਰਹਿਣ, ਸਾਡਾ ਜਿਹੜਾ ਪੰਜਾਬ ਹੈ ਸੁਖੀ ਵਸੇ, ਹੱਸਦਾ ਵਸਦਾ ਵਸੇ। ਜਿਹੜੇ ਆ ਹਾਲਾਤ ਵਿਗੜਦੇ ਜਾਂਦੇ ਆ ਬਹੁਤ ਜ਼ਿਆਦਾ, ਇਹ ਕੋਈ ਚੰਗੀ ਗੱਲ ਨਹੀਂ। ਸਭ ਤੋਂ ਬਿਮਾਰੀ ਤਾਂ ਨਸ਼ਿਆਂ ਦੀ ਆ, ਜਿਹੜਾ ਨਸ਼ਾ ਇਹ ਬੜਾ ਮਾੜਾ ਹੈ ਅਤੇ ਨਸ਼ਾ ਪੀ ਪੀ ਕੇ ਲੋਕੀ ਮਰਦੇ ਜਾਂਦੇ ਆ। ਇਹ ਕਿਉਂ ਮਰਦੇ ਜਾਂਦੇ? ਸਾਡੇ ਜਿਹੜੇ ਆ ਪੜ੍ਹਾਈ ਨਹੀਂ ਹੈਗੀ। ਸੋ ਇਸ ਕਰਕੇ ਮੇਰੀ ਬੇਨਤੀ ਆ
ਚੇਅਰਮੈਨ ਸਾਹਿਬ, ਇੱਕ ਗੱਲ ਆ ਵੀ ਜਿਸ ਤਰ੍ਹਾਂ ਕੋਈ ਦਾ ਪੁੱਤ ਨਸ਼ੇ 'ਤੇ ਲੱਗ ਗਿਆ ਕਿਸੇ ਦਾ, ਉਹ ਜਦੋਂ ਇਹਦਾ ਵਿਆਹ ਦੀਏ ਇਹ ਸੁਧਰ ਜੂਗਾ।
ਜੀ। ਹਾਂਜੀ,
ਇਹ ਮਤਲਬ ਕਿਸੇ ਦੀ ਧੀ ਨੂੰ ਡੋਬਣਾ ਲਿਆ ਕੇ ਇਹ ਕਿੱਡੀ ਗੱਲ ਗੱਲ ਜਾਇਜ਼, ਇਹ ਲੋਕ ਕਿਉਂ ਕਰਦੇ ਆ? ਆਪਦਾ ਪੁੱਤ ਤਾਂ ਵਿਗੜਿਆ ਹੀ ਆ, ਗਰਕਿਆ ਹੀ ਆ।
ਵੇਖੋ ਜੀ, ਇਹ ਗੱਲ ਤੇ ਹੈ, ਗੱਲ ਤੇ ਵੇਖੋ ਜੀ, ਇਹ ਤੇ ਬਹੁਤ ਮਾੜੀ ਆ। ਵੇਖੋ ਆਪਦਾ ਤੇ ਪੁੱਤ ਡੁੱਬਿਆ ਤੇ ਅਗਲੇ ਦੀ ਧੀ ਲਿਆ ਕੇ ਉਹ ਵੀ ਡੋਬ ਦੇਣੀ।
ਅਸੀਂ ਕਹਿੰਦੇ ਆ ਕੋਸ਼ਿਸ਼ ਕਰੋ ਵੀ ਉਹ ਬੱਚਾ ਜਿਹੜਾ ਡੁੱਬਾ ਹੈ ਉਹਨੂੰ ਸੁਧਾਰੋ, ਉਹਨੂੰ ਡੁੱਬਦੇ ਨੂੰ ਬਾਹਰ ਕੱਢੋ, ਬਾਹਰ ਕੱਢ ਕੇ ਉਹਦਾ
ਵੀ ਮਾਂ ਤੁਹਾਡੇ ਤੋਂ ਤਾਂ ਉਹਦਾ ਬੱਚਾ ਉਹਦਾ ਸੁਧਰਿਆ ਨਹੀਂ ਤੇ ਕਿਹਦੀ ਧੀ ਤੁਹਾਡੇ ਬੱਚੇ ਨੂੰ ਕਿਵੇਂ ਸੁਧਾਰ ਦਊ?
ਮੈਂ ਇਹੋ ਗੱਲ ਆ ਨਾ, ਮਾੜੀ ਗੱਲ ਆ ਨਾ, ਇਹ ਇਹੋ ਚੀਜ਼ਾਂ ਤੇ ਮਾੜੀਆਂ ਨੇ।
ਹਾਂਜੀ
ਵੇਖੋ, ਆਪਦਾ ਪੁੱਤ ਮਾੜਾ ਏ ਤੇ ਗਾਂਹ ਦੂਜੇ ਦੀ ਧੀ ਨੂੰ ਲਿਆ ਕੇ ਡੋਬ ਦੇਣਾ ਕੋਈ ਚੰਗੀ ਗੱਲ ਨਹੀਂ, ਮਾੜੀ ਗੱਲ ਆ। ਹੁਣ ਵੇਖੋ, ਪਿੱਛੇ ਰੌਲਾ ਪਿਆ ਸੀ ਵੀ ਲੜਕੀਆਂ ਘੱਟ ਨੇ ਤੇ ਲੜਕੇ ਜ਼ਿਆਦੇ ਆ, ਤੇ ਹੁਣ ਮੈਂ ਦੇਖਦਾ ਪਿਆ ਹੁਣ ਤੇ ਲੜਕੀ ਲੜਕੇ ਦਾ ਰਿਸ਼ਤਾ ਕਰਨਾ ਵੀ ਬੜਾ ਔਖਾ ਕੰਮ ਹੋ ਗਿਆ ਜੀ, ਕੋਈ ਚੰਗੀ ਗੱਲ ਨਹੀਂ।
ਹਾਂਜੀ। ਚੇਅਰਮੈਨ ਸਾਹਿਬ, ਜਿਹੜਾ ਦਾਜ ਦਹੇਜ ਦੇ ਕਾਰਨ ਹੀ ਭਰੂਣ ਹੱਤਿਆ ਹੋਈਆਂ, ਮਹਿੰਗੇ ਵਿਆਹਾਂ ਕਾਰਨ ਭਰੂਣ ਹੱਤਿਆ ਹੋਈਆਂ।
ਵੇਖੋ, ਗੱਲ ਤੇ ਇਸੇ ਕਰਕੇ ਨਾ ਲੋਕੀ ਬਹੁਤ ਲੋਕਾਂ ਨੇ ਮੂੰਹ ਟੱਡੇ ਆ ਵੀ ਜਿਵੇਂ ਮੰਗਣ ਲੱਗਿਆ ਕਈ ਜਣਾ, ਨਹੀਂ ਮੈਨੂੰ ਆਹ ਚੀਜ਼ ਪਾਓ ਜੀ, ਮੈਨੂੰ ਆਹ ਚੀਜ਼ ਦਿਓ ਜੀ, ਮੇਰੇ ਮੁੰਡੇ ਨੂੰ ਕਾਰ ਆਉਣੀ ਚਾਹੀਦੀ।
ਹਾਂਜੀ
ਬਹੁਤਿਆਂ ਦਾ ਤੇ ਮੂੰਹ ਇੰਨਾ ਟੱਡਿਆ ਪਿਆ ਹੈ ਵੀ ਉਹ ਆਖਣਗੇ ਨਹੀਂ ਕਾਰ। ਕਈ ਰਿਸ਼ਤੇ ਇਹੋ ਜਿਹੇ ਮੈਂ ਵੇਖਿਆ ਵੀ ਉੱਧਰੋਂ ਵਿਆਹ ਧਰਿਆ ਹੁੰਦਾ ਤੇ ਅਗਲਾ ਗੱਡੀ ਲੈ ਕੇ ਦਿੰਦਾ ਤੇ ਉਹ ਆਂਹਦੇ ਨਹੀਂ ਇਹਨਾਂ ਨਿੱਕੀ ਦਿੱਤੀ, ਅਸੀਂ ਵੱਡੀ ਲੈਣੀ ਆ।
ਹਾਂਜੀ, ਮੌਕੇ 'ਤੇ।
ਤੇ ਮੁੜ ਕੇ ਮੌਕੇ ਦੇ ਮੌਕੇ ਜਿਹੜੇ ਉਹ ਛੱਡ ਛਡਾ ਹੋਏ ਆ, ਮੌਕੇ ਦੇ ਮੌਕੇ ਵਿਆਹ ਤੋਂ ਪਹਿਲਾਂ ਹੀ ਛੱਡ ਛਡਾ ਹੋਏ ਆ, ਤੇ ਮੁੜ ਕੇ ਉਹ ਫਿਰ ਲੱਭਦੇ ਆ ਵੀ ਹੁਣ ਵਿਆਹੁਣਾ ਤੇ ਹੈਗਾ, ਕੁੜੀ ਵਾਲੇ ਵੱਖਰੇ ਸਿਆਪੇ ਨੂੰ ਫੜੇ ਰਹਿੰਦੇ ਆ ਤੇ ਮੁੰਡੇ ਵਾਲੇ ਵੱਖਰੇ ਫੜੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਫਿਰ ਸਾਈਕਲ ਵਾਲਾ ਵੀ ਲੱਭਦਾ। ਹਾਂਜੀ,
ਸੋ ਇਸ ਕਰਕੇ ਮੈਂ ਕਹਿੰਦਾ ਵੀ ਜਿਹੜਾ ਦਾਜ ਤੇ ਦਹੇਜ ਆ ਨਾ, ਇਹਨੂੰ ਲਾਹਨਤ ਆ ਸਾਡੇ ਵਾਸਤੇ, ਇਹਨੂੰ ਮੁੱਢੋਂ ਇਹਨੂੰ ਨਾ ਮਗਰੋਂ ਲਾਹੁਣਾ ਚਾਹੀਦਾ। ਇਹ ਕੋਈ ਚੰਗੀ ਗੱਲ ਨਹੀਂ, ਮਾੜੀਆਂ ਆਦਤਾਂ ਨੇ, ਚੰਗੀਆਂ ਆਦਤਾਂ ਨਹੀਂ। ਮੈਂ ਤੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਤੋਂ ਬਚ ਕੇ ਰਹੋ, ਚੰਗੇ ਰਾਹਾਂ 'ਤੇ ਚੱਲੋ। ਵੇਖੋ, ਜਦੋਂ ਆਪਾਂ ਚੰਗੇ ਰਾਹਾਂ 'ਤੇ ਚੱਲਾਂਗੇ ਤੇ ਆਪਾਂ ਵੀ ਸੁਖੀ ਤੇ ਲੋਕੀ ਵੀ ਸੁਖੀ। ਆਹ ਗੱਲ ਹੈ ਮੇਰੀ।
ਠੀਕ ਹੈ, ਧੰਨਵਾਦ।